ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਵੇਂਗੇ। ਆਪਾਂ ਚਲੇ ਆਂ ਬਾਈ ਮੰਜੌਲੀ ਪਿੰਡ ਆਪਣਾ। ਬਾਈ ਮੰਜੌਲੀ ਮਾ ਪ੍ਰਮਾਤਮਾ ਕਾ ਬਹੁਤ ਕਹਿਰ ਵਰਤਿਆ, ਬਹੁਤ ਗੜੇਮਾਰੀ ਹੋਈ ਹੈ ਬਾਈ। ਜਿਹੜਾ ਪਰਸੋਂ ਮੀਂਹ ਪਿਆ ਆਪਣਾ ਕੱਲ੍ਹ, ਉਸਕੇ ਵਿੱਚ ਦੇਖਾਂ ਬਾਈ ਜਾ ਕੇ ਕਿਆ ਸਥਿਤੀ ਹੈ, ਦਿਖਾਵਾਂ ਤੁਹਾਨੂੰ, ਬਣੇ ਰਹੋ ਆਪਣੀ ਵੀਡੀਓ ਗੈਲ। ਮਹਾਰਾਜ ਬਾਈ ਭਲੀ ਕਰੇ। ਲਿਓ ਜੀ, ਪਹੁੰਚ ਗਏ ਤੇ ਆਪਾਂ ਖੇਤ ਮਾ ਨੇ, ਆ ਗਏ ਆਪਣਾ ਜ਼ਿਮੀਂਦਾਰ ਭਾਈ। ਹੋਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਦੇਖੋ ਜੀ, ਕੁਦਰਤ ਕਾ ਕਹਿਰ ਹੈ ਬਹੁਤ ਤਕੜਾ। ਇਸ ਤੇ ਉੱਪਰ ਜ਼ਿਮੀਂਦਾਰ ਗੈਲ ਹੋਰ ਕੁਛ ਨਹੀਂ ਹੋ ਸਕਦੀ, ਜਿੱਡਾ ਕੁ ਮਤਲਬ ਮਹਾਰਾਜ ਨੇ ਉਹ ਕਰਿਆ। ਦੇਖੋ, ਇਸ ਤਰ੍ਹਾਂ ਉਹ ਹੋ ਗਿਆ ਵੀ ਜਿਸ ਤਰ੍ਹਾਂ ਕੋਈ ਸੋਟੀਆਂ ਮਾਰ ਕੇ ਨਹੀਂ ਤੋੜਦਾ ਹੁੰਦਾ, ਜਾਂ ਕੋਈ ਚੀਜ਼, ਕੋਈ ਸੁਹਾਗਾ ਪਾ ਕੇ ਉੱਪਰ ਨੂੰ ਲੰਘਿਆ ਹੋਆ।
ਲੱਕ ਤੋੜ ਦਿਆ ਜੀ, ਦੇਖੋ ਕਣਕ ਸਾਰੀ ਦਾ। ਇਹ ਲੈ, ਇਹ ਲੈ।
ਜਿੱਥੇ ਜਿੱਥੇ ਗੜੇ ਲੱਗੇ ਵੇ ਆ ਨਾ, ਇਹੋ ਦੇਖੋ, ਐਨ ਚਿੱਟੇ ਕਰਦੇ,
ਇਹ ਦਾਗ ਦੇਖੋ ਜੀ ਪਏ ਵੇ।
ਹਾਂ। ਕੁਛ ਨਹੀਂ ਛੱਡਿਆ ਹੈ, ਮਤਲਬ ਦੈੜੀਆਂ ਦੈੜੀਆਂ। ਦੇਖੋ, ਯੋ ਨੇੜੇ ਖੇਤ ਹੈ, ਦੇਖੋ, ਇਸਕੇ ਵਿੱਚ 60 ਤੇ 70% ਨੁਕਸਾਨ ਹੈ। ਜਿਸ ਤਰ੍ਹਾਂ ਯੋ ਖੇਤ ਹੈ, ਇਸਮਾ 100% ਨੁਕਸਾਨ ਹੈ। ਇਹ ਬਾਈ ਲੱਗਿਆ ਤਾ ਬੇਚਾਰਾ 2 ਸਾਲ ਤੇ ਖੇਤੀ ਕਰਨ, ਠੇਕੇ ਕੀ ਜ਼ਮੀਨ ਹੈ ਬਾਈ। ਇਹ ਵੀ ਦੱਸੋ ਕਿਆ ਬਣੇਗਾ ਬੰਦੇ ਕਾ, ਹਨਾ? ਫਿਰ ਕਹਿੰਦੇ ਵੀ ਨਿਆਣੇ ਬਾਹਰ ਜਾ ਰਹੇ ਆ, ਨਿਆਣੇ ਖੇਤੀ ਨਹੀਂ ਕਰਦੇ, ਨਿਊ ਨਹੀਂ ਕਰਦੇ। ਵੀ ਮਹਾਰਾਜ ਕੀ ਕਰੋਪੀਆਂ ਵੀ ਬਹੁਤ ਹੋ ਗਈਆਂ, ਹਨਾ? ਹਰਦੀਪ ਸਿੰਘ ਬਾਈ, ਕਿਆ ਕਹਿਣਾ ਚਾਹਾਂ?
ਸਰਕਾਰਾਂ ਪਾ ਮਾੜੀ ਮੋਟੀ ਆਸਾਂ ਤੀ, ਸਰਕਾਰਾਂ ਨੇ ਸਾਰ ਨਹੀਂ ਲਈ ਆ ਕੇ ਇਬ ਤੱਕ। ਐਮਐਲਏ ਅੱਜ ਸਵੇਰੇ ਹੀ ਗੱਡੀਆਂ ਲੈ ਕੇ ਲੰਘਿਆ ਉਰੇ, ਆ ਕੇ ਦੇਖਦਾ, ਪੁੱਛਦਾ ਉਰੇ ਜ਼ਿਮੀਂਦਾਰਾਂ ਨੂੰ।
ਨਾਲੇ ਵੀਰ ਇੱਕ ਗੱਲ ਹੋਰ ਹੈ, ਮਤਲਬ ਘਨੌਰ ਹਲਕੇ ਦਾ ਪਿੰਡ ਹੈ, ਘਨੌਰ ਦੇ 5 ਕਿਲੋਮੀਟਰ ਪਿੰਡ ਹੈ। ਹਰੇਕ ਮਤਲਬ ਜਦ ਵੀ ਕੋਈ ਮਤਲਬ ਇਲੈਕਸ਼ਨ ਮਾ ਖੜਾ, ਵੋਟਾਂ ਮਾ ਖੜਾ, ਅਗਲਾ ਕਹਿੰਦੇ ਵੀ ਘਨੌਰ ਹਲਕੇ ਦਾ ਬੰਦਾ ਖੜਿਆ। ਗੁਰਲਾਲ ਸਿੰਘ ਘਨੌਰ ਦੇ ਨੇੜੇ ਪਿੰਡ ਮੰਜੌਲੀ ਹੈ।
ਮਾੜੂ ਮੰਜੌਲੀ।
ਮਾੜੂ ਮੰਜੌਲੀ ਪਿੰਡ ਹੈ। ਮਤਲਬ ਇਨ ਪਿੰਡਾਂ ਕੀ ਨੂੰ ਜ਼ਿਆਦਾ ਸਾਰ ਲੈਣੀ ਚਾਹੀਦੀ ਹੈ ਬਾਈ। ਤਕਰੀਬਨ ਅੱਜ 48 ਘੰਟੇ ਹੋ ਗਏ ਔਲੇ ਪਿਆਂ ਨੂੰ, ਮਤਲਬ ਹਲੇ ਕੋਈ ਲੀਡਰ ਨਹੀਂ ਆਇਆ। ਹਲੇ ਕੱਲ ਨੂੰ 10 ਵਜੇ ਦਾ ਟਾਈਮ ਰੱਖਿਆ ਗਿਆ। ਇਹ ਦੇਖੋ ਵੀ ਕੱਲ ਨੂੰ 10
4 ਦਿਨਾਂ ਬਾਅਦ ਐਮਐਲਏ ਸਾਹਿਬ ਨੇ ਮਤਲਬ 4 ਦਿਨਾਂ ਬਾਅਦ ਟਾਈਮ ਰੱਖਿਆ, ਹਨਾ?
ਉਹ ਨਾ ਅੱਜ ਵੀ ਕਿਤੇ ਕਿਤੇ ਔਲੇ ਕੀ ਢੇਰੀਆਂ ਪਈ ਤੀ ਵੀ ਉਹ ਖੁਰ ਖਰ ਜਾਏਂਗੇ, ਉਹ ਤੇ ਬਾਅਦ ਵੀ ਕਿਤੇ ਸਬੂਤ ਨਾ ਮਿਲੇ ਵੀ ਔਲੇ ਪਏ।
ਨਹੀਂ, ਇਸ ਤੇ ਬੜਾ ਹੋਰ ਕਿਆ ਸਬੂਤ ਚਾਹੀਦਾ ਜਾਂ ਫਸਲ
ਮਤਲਬ ਕਹਿਰ ਕਰਿਆ, ਮਤਲਬ ਉਸ ਤੇ ਬੜਾ ਸਬੂਤ ਕਿਆ ਮਿਲੇਗਾ?
ਕਿਸੇ ਦਾ ਜੀ ਕਰਾ ਯਾਰ ਵੀ ਦਿਖਾਣੇ ਨੂੰ ਮੇਰੀ ਫਸਲ ਖਰਾਬ ਹੋ ਗਈ। ਹਰ ਬਾਈ ਗਰਦੌਰੀ ਵੀ ਜਿਹੜੀ ਉਹ ਹੋਣੀ ਹੈ ਨਾ, ਇਹ ਮਤਲਬ ਨਿਊ ਨਾ ਹੋਇਆ ਵੀ ਕਿਤੇ ਲਿਖ ਕੇ ਪੈਨਾਂ ਗੈਲ ਹੋ ਜਾਏ। ਇਹ ਤਾਂ ਬਾਈ ਕੱਲੇ ਕੱਲੇ ਖੇਤ ਘੁੰਮ ਕੇ ਨਾ ਦੇਖ ਕੇ ਗਰਦੌਰੀ ਕਰਨੀ ਚਾਹੀਦੀ ਹੈ ਅਫਸਰਾਂ ਨੂੰ ਵੀ।
ਵਿੱਚ ਮਤਲਬ ਇਸ ਇਲਾਕੇ ਮੈਂ ਇਹੋ ਜਿਹੇ ਮਤਲਬ ਔਲੇ ਪਏ ਆ, ਸਮਝ ਨਹੀਂ ਲੱਗ ਰਹੀ। ਵਿੱਚ ਤੋਂ ਇੱਕ ਪੱਟ ਠੀਕ ਖੜੀ ਹੈ, 90% ਕਣਕ ਖੜੀ ਹੈ। ਇੱਕ ਜ਼ਿਮੀਂਦਾਰ ਦਾ ਮਤਲਬ 100% ਨੁਕਸਾਨ ਹੈ।
ਕਦੇ ਨੇ ਘੁੰਮ ਗਏ।
90% ਜਿਹੜੇ ਵਾ ਮਤਲਬ 90% ਫਸਲ ਤਿਆਰ ਖੜੀ ਹੈ, ਉਹਨੂੰ ਖਰਾਬਾ ਮਿਲ ਜਾਏ, ਜੀ ਕਿ 100% ਖਤਮ ਹੋਗੀ, ਉਹਨੂੰ ਕੁਝ ਵੀ ਨਾ ਮਿਲੇ।
ਮਤਲਬ ਐਨ ਕੱਲੀ ਕੱਲੀ ਡੌਲਾ।
ਮੌਕੇ ਕੀ ਗਿਰਦੌਰੀ ਹੋਇਆ ਬਾਈ, ਜਿਸਕਾ ਕਬਜ਼ਾ ਮੌਕੇ ਪਰ ਉਸ ਨੂੰ ਪੈਸੇ ਮਿਲੇ ਦਏ ਜਹਾਂ ਸਰਕਾਰ ਕੰਨੀ ਤੇ। ਆਪਾਂ ਤਾਂ ਇਹੋ ਬੇਨਤੀ ਕਰਾਂ ਵੀ ਚਲੋ ਦੇਖੋ, ਉਹਨਾਂ ਗੈਲ ਭਰਪਾਈ ਤਾਂ ਨਹੀਂ ਹੁੰਦੀ, ਚਲੋ ਬੰਦੇ ਕੇ ਕੁਛ ਨਾ ਕੁਛ ਲੜ ਛੁੱਟ ਜਾ, ਕਿਸੇ ਕੀ ਠੇਕੇ ਕੀ ਜ਼ਮੀਨ ਹੈ, ਕੋਈ ਅਗਲੀ ਫਸਲ ਕੀ ਤਿਆਰੀ ਹੈ, ਕੁਛ ਵੀ ਹੈ, ਬੰਦਾ ਉਹ ਕਰ ਲਿਆ, ਹੈ ਨਾ। ਬਾਕੀ ਬਾਈ ਇਸ ਟਾਈਮ ਖੜੇ ਆ ਬਾਈ ਆਪਾਂ ਮੰਜੌਲੀ ਪਿੰਡ ਕੇ ਮੁਆਵਜ਼ੇ ਮਾ। ਮਾੜੂ ਪਿੰਡ ਕਾ ਹੀ ਆਪਣਾ MLA ਬਣਿਆ ਵਾ, ਗੁਰਲਾਲ ਘਨੌਰ ਹੈ ਜਿਹੜਾ ਬਣਿਆ ਵਾ। ਇਸ ਕਰਕੇ ਬਾਈ ਆਪਾਂ ਆਪਣੀ ਵੀਡੀਓ ਰਾਹੀਂ ਇੱਕ ਮੈਸੇਜ ਦੇਣਾ ਚਾਹਾਂ ਵੀ ਜੇ ਬਾਈ ਕਿਤੇ ਘੁੰਮਦੀ ਘੁਮਾਉਂਦੀ ਉਹ ਵੀਡੀਓ ਆਪਣੇ MLA ਤੱਕ ਪਹੁੰਚ ਜਾਏ ਵੀ ਬਾਈ ਵੱਧ ਤੇ ਵੱਧ ਬਾਈ ਕਿਸਾਨ ਭਰਾਵਾਂ ਕਾ, ਤੇਰੇ ਹਲਕਿਆਂ ਕਾ ਬਾਈ, ਇਹਨਾਂ ਨੇ ਵੋਟਾਂ ਪਾ ਕੇ ਤੇਰੇ ਪਰ ਜਿਤਾਇਆ, ਤੈਨੂੰ ਚਲੋ ਕੋਈ ਆਸ ਹੋਆ।
ਪਰਿਵਾਰ ਹੈ ਬਾਈ ਉਹ, ਮਤਲਬ ਤੇਰੇ ਗਵਾਂਢ ਹੈ, ਪਰਿਵਾਰ ਹੈ ਤੇਰਾ। ਇੱਕ ਬਾਈ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਠੇਕੇ ਪਰ ਜ਼ਮੀਨਾਂ ਦਈ ਵੀ ਆ, ਜੇ ਬਾਈਆਂ ਦਾ ਬਾਈ ਖਰਾਬਾ ਮਤਲਬ ਐਟ ਏ ਟਾਈਮ ਪਵਾ ਹਫਤੇ 10 ਦਿਨ ਮਾ, ਇਹਨਾਂ ਨੂੰ ਬਾਈ ਜ਼ਰੂਰ ਕਢਾ ਕੇ ਦਿਓ। ਯੋ ਨਾ ਕੰਮ ਕਰਿਓ ਵੀ ਆਪਾਂ ਠੇਕੇ ਮਾ ਕੱਟ ਲੈਂਗੇ ਜਾਂ ਠੇਕੇ ਮਾ ਹਿਸਾਬ ਕਰ ਲੈਂਗੇ। ਯੋ ਬਾਈ ਹੱਥ ਬੰਨ੍ਹ ਕੇ ਅਪੀਲ ਹੈ, ਇਹਨਾਂ ਦਾ ਜੋ ਵੀ ਮਤਲਬ ਬਣਦਾ ਹੱਕ ਹੋਏਗਾ, ਇਹਨਾਂ ਨੂੰ ਗੈਲ ਲੱਗਦੀ ਕਢਾ ਕੇ ਦਿਓ। ਕਿਸੇ ਨੇ ਮੱਕੀ ਬੀਜਣੀ ਹੈ ਬਾਈ, ਕਿਸੇ ਨੇ ਕੋਈ, ਚਾਹੇ ਅਗਲਾ ਕੁਛ ਕਰੇ ਜੀ, ਮਤਲਬ
ਕੋਈ ਸੂਰਜਮੁਖੀ ਲਾਵੇ, ਕੋਈ ਮੱਕੀ ਬੀਜੇ ਯਾਰ, ਕੋਈ ਕੁਛ ਕਰੇ।
ਇਹਨੂੰ ਠੇਕੇ ਤੱਕ ਨਾ ਲੈ ਜਾਓ ਕੇਸ ਨੂੰ ਆਪਣੇ ਨੂੰ, ਮਤਲਬ ਇਹਨੂੰ ਤੁਰਤ ਕੀ ਤੁਰਤ।
ਇੱਕ ਬਾਈ ਹੋਰ ਵੀ ਬੇਨਤੀ ਹੈ ਵੀ ਜੇ ਕੋਈ ਜ਼ਿਮੀਂਦਾਰ ਭਾਈ, ਕੋਈ ਕਿਸਾਨ ਭਾ, ਕੋਈ NRI ਵੀਰ, ਜੇ ਕੋਈ ਬਾਈ ਕਿਸੇ ਵੀ ਤਰ੍ਹਾਂ ਕੀ ਕਿਸੇ ਵੀ ਜ਼ਿਮੀਂਦਾਰ ਕੀ ਕੋਈ ਮਦਦ ਕਰਨੀ ਚਾਹਾ, तो ਬਾਈ ਆਪਣਾ ਮਿਲ ਕੇ ਆਪਣੇ ਇਲਾਕੇ ਮੇਂ ਪਤਾ ਕਰਕੇ तो ਸਿੱਧੀ ਮਦਦ, ਜੋ ਵੀ ਜੀ ਕਿਸਾਨ ਲੋੜਮੰਦ ਹੋਇਆ ਤਾਂ ਉਸ ਨੂੰ ਸਿੱਧੀ ਬਾਈ ਕਰਿਓ। ਦੇਖੋ, ਬਹੁਤ ਬੰਦੇ ਆ ਦਾਨੀ ਸੱਜਣ ਹੈ, ਆਪਾਂ ਨਿਊ ਨਹੀਂ ਕਹਿੰਦੇ ਵੀ ਕੋਈ ਹੋਆ ਵੀ ਚਲੋ ਯਾਰ ਕਿਸੇ ਦਾ ਨੁਕਸਾਨ ਹੋ ਗਿਆ, ਆਪਾਂ ਮਾੜਾ ਮੋਟਾ ਹੰਦਾ ਲਾਵੇਂ ਕਿਸੇ ਨੂੰ, ਹੈਨਾ। ਬਾਕੀ ਆਪਾਂ ਦਿਖਾ, ਹੈਨਾ, ਇਹੋ ਚੀਜ਼ ਹੈ ਬਾਈ ਵੀ ਦੇਖੋ, ਇਬ तो ਆਸ तो ਪਰਮਾਤਮਾ ਪਰੇ ਹੋਆ, ਪਰ ਇਬ तो ਫਿਰ ਪਰਮਾਤਮਾ ਲੱਕ ਤੋੜ ਗਿਆ ਵੀ ਆਪਣੇ ਜਿਹੜਾ ਆਪਣਾ ਭਾਈਚਾਰਾ ਇੱਕ ਉਸ ਪਰ ਹੈ ਵੀ ਬਾਈ।
ਆਪਾਂ ਨੂੰ ਸਾਂਝ ਰੱਖਣੀ ਚਾਹੀਦੀ ਹੈ ਵੀ ਸਹਾਰਾ ਲਾਓ ਵੱਧ ਤੋਂ ਵੱਧ।
ਹਾਂ ਬਾਈ, ਕੋਈ ਮਾੜਾ ਸਮਾਂ ਅਗਲੇ ਕਾ ਕਟਾਓ ਹਰੇਕ ਕਾ, ਹਨਾ, ਪਤਾ ਕਰਕੇ ਜਿੱਥੇ ਵੀ ਜਿਸਕਾ ਜੋ ਬਣਾ ਬਾਈ, ਕੋਈ ਦਾਣੇ ਦੇ ਸਕਾ, ਕੋਈ ਤੂੜੀ ਦੇ ਸਕਾ। ਇਹ ਵੀ ਇਸ ਮਾ ਤੇ ਮਤਲਬ ਤੂੜੀ ਵੀ ਨਹੀਂ ਰਹੀ ਖੇਤ ਮਾ, ਦਾਣੇ ਵੀ ਨਹੀਂ ਰਹੇ। ਹਰ ਜੇ ਕੋਈ ਅਗਲੀ ਫਸਲ ਵਾਸਤੇ ਤਿਆਰ ਕਰਨੇ ਵਾਸਤੇ ਖੇਤ ਵੀ ਕਿਹੜੇ ਹਿਸਾਬ ਨਾਲ ਤਿਆਰ ਹੋਏਗਾ, ਇਹ ਉਹੀ ਸਮਝ ਨਹੀਂ ਲੱਗਦੀ।
ਮਤਲਬ ਜੇ ਫਸਲ ਵੱਢ ਕੇ ਜਾਂ ਕੱਖ ਮੰਡੀ ਮਾ ਗਿਰਾ ਜਾਂ ਬਾਹਰ ਕੱਢਾਂ ਇਹਨੂੰ, ਉਹਦੇ ਬਾਅਦ ਖੇਤ ਤਿਆਰ ਹੋਏਗਾ।
ਇਹਦਾ ਉਹੀ ਨਾ 4 ਦਿਨ ਤੱਕ ਉਹੀ ਸਮੈਲ ਲੱਗ ਜਾਏਗੀ ਆਣੀ ਮਦੇ। ਹਾਂ, ਇਹਦਾ ਮਤਲਬ ਗਲ ਜਾਣਾ, ਤਲੇ ਪਾਣੀ ਖੜਿਆ ਖੇਤਾਂ ਮਾ। ਦਿਖਾਵਾਂ ਬਾਈ, ਹੋਰ ਖੇਤ ਵੀ ਦਿਖਾਵਾਂ ਤੁਹਾਨੂੰ। ਜਿਸ ਤਰ੍ਹਾਂ ਵੀ ਇਹੋ ਖੇਤ ਹੈ, ਦੇਖੋ, ਇਸ ਮਾ 60-70% ਨੁਕਸਾਨ ਹੈ। ਮੈਂ ਕੁਛ ਬੱਲਾਂ ਕੁਛ ਹੱਦ ਤੱਕ ਖੜੀਆਂ, ਜਿਹੜੀ ਬੱਲਾਂ ਖੜੀਆਂ ਵੀ ਹੈ ਨਾ, ਇਹ ਵੀ ਚਿੱਟੀਆਂ ਹੋਈ ਵੀਆਂ ਨੇ ਵੀ, ਦੇਖੋ ਵਿੱਚ। ਇਹ ਦੇਖੋ ਬਾਈ, ਆਪਾਂ ਇਸ ਟਾਈਮ ਖੇਤ ਕੇ ਗੱਭੇ ਹੈ ਮਤਲਬ।
ਬਹੁਤ ਮਾੜੇ ਹਾਲਾਤ ਹੈ ਬਾਈ। ਕਈ ਪਿੰਡ ਹੈ ਬਾਈ, ਕਰਨਪੁਰ, ਮਾੜੂ, ਮਜੌਲੀ, ਬੱਤਾ, ਝੁੰਗੀਆਂ, ਜਿੱਥੇ ਪਤਾ ਲੱਗ ਰਿਹਾ, ਮਤਲਬ ਪੂਰੇ ਮੁਆਵਜ਼ੇ ਨਹੀਂ ਹੈ ਪਿੰਡ ਕੇ। ਕਿਸ ਤਰ੍ਹਾਂ ਇੱਕ ਸਾਈਡ ਪੈ ਗਿਆ, ਇੱਕ ਸਾਈਡ ਰਹਿ ਗਏ। ਮਤਲਬ 34-35 ਸਾਲ ਉਮਰ ਮੇਰੀ ਹੋ ਗਈ ਬਾਈ। ਮਤਲਬ 20, ਮਤਲਬ ਜਦ ਕੇ ਜੰਮੇ ਲਾ ਲੈ ਖੇਤੀ ਗੈਲ ਜੁੜੇ ਵੇ ਆ, ਪਹਿਲਾਂ ਬਜ਼ੁਰਗ ਕਰੇ ਕਰੇ ਤੇ ਇਬ ਚਲੋ ਆਪਾਂ ਕਰ ਰਹੇ ਆ। ਮਤਲਬ ਉਹ ਹਾਲਾਤ ਕਦੇ ਨਹੀਂ ਦੇਖੇ ਵੀ ਜਿਹੜੇ ਨੇ ਹਾਲਾਤ ਹੈ ਇਸ ਫਸਲ ਕੇ ਇਸ ਪਿੰਡ ਮਾ ਹੋਏ ਵੇ ਆ। ਯੋ ਸਰੋਂ ਹੈ ਬਾਈ, ਦੇਖੋ, ਇਹ ਸਰੋਂ ਮਾ ਕਿਆ ਰਹਿ ਗਿਆ, ਵੱਢੀ ਪਈ ਹੈ ਉਹ, ਸਭ ਖਾਲੀ, ਸਭ ਝੜ ਗਈ। ਦੇਖੋ, ਸਭ ਨਾਜ ਤਲੇ ਝੜਿਆ ਪਿਆ। ਵਢਾ ਰਿਹਾ ਬਾਈ ਉਹ ਬੰਦਾ, ਮਤਲਬ ਖੇਤ ਖਾਲੀ ਕਰਾ ਰਿਹਾ ਲੇਬਰ ਨੂੰ। ਇਹ ਦੇਖ, ਕਿੰਨੀ ਚੋਰ ਗੈਲ ਵੱਜੇ ਵੇ ਨੇ, ਕਿਸ ਤਰ੍ਹਾਂ ਟਾਂਡਿਆਂ ਪਰ ਵੀ ਨਿਸ਼ਾਨ ਪਏ ਪਏ ਆ ਗੜਿਆਂ ਕੇ। ਇਸ ਬੰਦੇ ਨੇ ਬਾਈ ਮਤਲਬ ਲੇਬਰ ਨੂੰ ਇਹ ਕਿਹਾ ਵੀ ਵੱਢ ਲਿਓ, ਜੋ ਹੋਇਆ ਥਾਰਾ, ਵੀ ਮੈਨੂੰ ਕੁਛ ਨਹੀਂ ਦੇਣਾ, ਮੇਰਾ ਖੇਤ ਵਿਹਲਾ ਕਰ ਦਿਓ, ਮੈਂ ਅਗਲੀ ਫਸਲ ਬੀਜ ਲਾਂਗਾ ਆਪਣੀ, ਜੋ ਵੀ ਅਗਲਾ ਬੀਜੇਗਾ। ਸਰੋਂ ਲੇਬਰ ਨੂੰ ਹੀ ਛੱਡਤੀ ਵਢਾਈ ਵਢਾਈ ਫਿਰ ਵੀ ਇਸ ਮਤੇ 10 ਕਿਲੋ ਦਾਣੇ ਨਿਕਲੇ, ਕਿੱਲੇ ਮਤੇ 50 ਨਿਕਲੇ, ਕੁਇੰਟਲ ਨਿਕਲੇ, ਵੀ ਥਾਰੇ ਆ, ਮੈਨੂੰ ਲੋੜ ਨਹੀਂ, ਵੀ ਤੁਸੀਂ ਮੇਰਾ ਖੇਤ ਵਿਹਲਾ ਕਰ ਦਿਓ। ਸਭ ਨਾਜ ਤਲੇ ਝਾੜ ਦਿਆ ਸਰੋਂ ਦਾ। ਕਣਕ ਕਾ ਯੋ ਹਾਲ ਕਰ ਦਿਆ ਬਾਈ, ਸਰੋਂ ਮਾ ਕਿਆ ਛੱਡਣਾ ਤਾ, ਸਰੋਂ ਦਾ ਬਹੁਤ ਨਾਜ਼ੁਕ ਨਾਜ ਹੋਇਆ ਹੈ। बहुत तकड़ा कुदरत का कहर है भाई, बहुत, बहुत ज़्यादा बड़ा। ਪਿਛਲੇ ਸਾਲ ਬਾਈ ਜੀਰੀ ਮਰ ਗਈ ਤੀ ਇਸ ਇਲਾਕੇ ਮਾ, ਪਾਣੀ ਆ ਗਿਆ। ਮਤਲਬ ਘਨੌਰ ਹਲਕਾ ਕੇ ਜਿਹੜੇ ਨੇ ਪਿੰਡ ਨੇ ਮਾਰ ਮਾ ਘੱਗਰ ਹੈ ਬਾਈ, ਜੋ ਉੱਪਰਲੇ ਪਾਸੇ ਇੱਧਰ ਆਪਣੇ ਤੇ ਸੱਜੀ ਸਾਈਡ, ਇਹ ਮਤਲਬ ਘੱਗਰ ਕਾ ਪਾਣੀ ਚੱਲਿਆ ਪਿੱਛੇ ਉਰੇ, ਜੀਰੀਆਂ ਮਰ ਗਈ ਤੀਆਂ, ਦੁਬਾਰਾ ਜੀਰੀਆਂ ਜੂਰੀਆਂ ਲਾਈਆਂ ਹਨਾ। ਐਤਕੀ ਕਣਕ ਮਰ ਗਈ। ਇਹ ਖੇਤ ਵਿਹਲੇ ਹੋਏਗੇ, ਕਿਆ ਬਣੇਗਾ? ਸਭ ਤੋੜ ਦਿਆ, ਕੁਛ ਨਹੀਂ ਛੱਡਿਆ। ਮਤਲਬ ਤਾਂ ਕਹਿੰਦੇ ਵੀ 60% ਨੁਕਸਾਨ ਹੈ, 70% ਹੈ, 80 ਹੈ, 100 ਹੈ, ਇਹ ਤਾਂ ਬਾਈ 101% ਨੁਕਸਾਨ ਹੈ। ਇਬਨੇ ਖੇਤ ਵਿਹਲੇ ਕਰਨੇ ਵਾਸਤੇ ਵੀ ਖਰਚਾ ਲੱਗੇ ਹੋਏਗਾ। ਇਹ 2 ਦਿਨਾਂ ਬਾਅਦ ਬਦਬੂ ਲੱਗ ਜਾਣੀ ਆਣ ਇਸ ਮਾ ਖੇਤਾਂ ਦਾ, ਇੰਨਾ ਮਾੜਾ ਹਾਲ ਹੋਇਆ ਵਾ। ਬਹੁਤ ਕੰਮ ਕੀ ਸਰੋਂ ਤੀ, ਦੇਖ, ਨਾ ਕੋਈ ਕਬਾੜ, ਨਾ ਕੁਛ ਹੈ, ਕੋਈ ਗੁੱਲੀ ਡੰਡਾ ਨਹੀਂ, ਕੋਈ ਕੁਛ ਨਹੀਂ, ਐਨ ਸਾਫ ਸਰੋਂ ਤੀ, ਸਾਰੀ ਖਤਮ ਕਰਤੀ।
ਤਾਂ ਹੀ ਕਹਿੰਦੇ ਆ ਬਈ ਮਹਾਰਾਜ ਕਾ ਨਹੀਂ ਪਤਾ ਹਨਾ, ਘੜੀ ਮਾ ਕੁਛ ਤੇ ਕੁਛ ਕਰਦਾ। ਇਹੀ ਜੀ ਸਾਫ ਸੁਥਰੀ ਸਰੋਂ ਹੈ, ਕੋਈ ਕਬਾੜ ਕਾ ਦਾਣਾ ਨਹੀਂ, ਕੋਈ ਕੁਛ ਨਹੀਂ, ਕੁਛ ਨਹੀਂ ਛੱਡਿਆ ਇੰਮਾ। ਪੀਲੀ ਸਰੋਂ ਤੀ ਉਹ ਹਨਾ, ਸਾਰੀ ਖਤਮ ਕਰਤੀ। ਚਲੋ ਬਾਈ, ਮਹਾਰਾਜ ਕੀ ਮੌਜ ਹੈ, ਕਿਆ ਕਰ ਸਕਾ ਬੰਦਾ। ਇਸਲਾ ਸਰੋਂ ਘੱਟ ਹੈ ਦੇਖ, ਉਹ ਮੈਂ ਬੱਲਾਂ ਤੋੜੀਆਂ, ਮਤਲਬ ਕਿਤੇ ਕਿਤੇ ਤਾਂ ਜਮੀ ਟੁੰਡ ਕਰਦੀਆਂ, ਇਹ ਕੁਛ ਉਹ ਹੈ। ਆ ਗਏ ਤੇ ਬਾਈ ਘਨੌਰ ਆਪਾਂ ਮੰਜੌਲੀ ਨੂੰ, ਮਾੜੂ ਨੂੰ। ਬਹੁਤ ਮਨ ਉਦਾਸ ਹੋਇਆ ਬਾਈ, ਬਹੁਤ ਬੜਾ ਨੁਕਸਾਨ ਹੋਇਆ। ਮਹਾਰਾਜ ਬਾਈ ਸੁੱਧ ਬੁੱਧ ਬਖਸ਼ੈ, ਜ਼ਿਮੀਂਦਾਰ ਭਾਈਆਂ ਨੂੰ ਬਾਈ ਹੌਸਲਾ ਦਹੈ। ਚਲੋ ਸਮਾਂ ਲੰਘ ਜਾ, ਚੰਗਾ ਵੀ ਲੰਘ ਜਾ, ਮਾੜਾ ਵੀ ਲੰਘ ਜਾ, ਪਰ ਬਾਈ ਔਖਾ ਹੋ ਜਾ। ਕਿਸੇ ਕਾ ਕੋਈ ਕਾਰਜ ਹੈ, ਕੋਈ ਧੀ ਭੈਣ ਕਾ ਵਿਆਹ ਕਿਸੇ ਕਾ ਬਾਈ, ਕਿਸੇ ਕਾ ਕੋਈ ਢਿੱਲਾ ਮੱਠਾ ਘਰ ਮਾ, ਕੋਈ ਬਿਮਾਰੀ ਸਮਾਰੀ ਹੈ, ਕਿਸੇ ਨੇ ਕੋਈ ਬਾਈ ਬੱਚੇ ਕੀ ਪੜ੍ਹਾਈ ਹੈ ਕਿਸੇ ਕੀ, ਬਹੁਤ ਔਖਾ ਜੀ। ਬੰਦਾ ਕਹਿ ਦੇ ਹੈ, ਸਮਾਂ ਤਾਂ ਚਲੋ ਲੰਘੋ ਜਾਣਾ, ਬਾਕੀ ਔਖਾ ਬਹੁਤ ਹੈ ਬਾਈ। ਆਪਾਂ ਚਲਾਂ ਬਾਈ ਘਨੌਰ ਵਾਲੇ ਖੇਤ ਮਾ ਨੂੰ, ਆਪਣੇ ਵਾਲੇ ਮਾ ਨੂੰ, ਉੱਧਰ ਨੂੰ ਮਾਰਾਂ ਗੇੜਾ, ਦੇਖਾਂ ਕਿਸ ਤਰ੍ਹਾਂ। ਨਹਿਰ ਵਾਲੇ ਰਸਤੇ ਨੂੰ ਹੀ ਲੱਗੇਗਾ ਜਾਣਾ। ਰਸਤਾ ਖਰਾਬ ਤਾ ਬਾਈ, ਅੱਗੇ ਮੀਂਹ ਕਰਕੇ ਗੱਡੀ ਜਾ ਨਹੀਂ ਸਕੀ, ਆਪਾਂ ਨੇ ਗੱਡੀ ਵਾਪਸ ਕਰ ਲਈ। ਮੋਟਰਸਾਈਕਲ ਲੈ ਕੇ ਮਾਰੇਂਗੇ ਗੇੜਾ। ਬਾਕੀ ਬਾਈ ਅੱਜ ਕੀ ਵੀਡੀਓ ਬਣਾਣੇ ਕਾ ਸਿਰਫ ਹੀ ਉਹੀ ਮਕਸਦ ਤਾ ਆਪਣਾ ਵੀ ਬਾਈ ਨੁਕਸਾਨ ਬਹੁਤ ਬੜਾ ਹੋਇਆ। ਦੇਖੋ ਜ਼ਿਮੀਂਦਾਰ ਭਾਈ ਆ ਆਪਣੇ ਹੀ, ਆਪਣੇ ਵਿੱਚ ਤੇ ਹੀ ਹੈ, ਆਪਾਂ ਵੀ ਉਹਨਾਂ ਦਾ ਹੀ ਹਿੱਸਾ ਇੱਕ। ਕੋਈ ਪਤਾ ਨਹੀਂ ਹਜੇ ਮਹਾਰਾਜ ਕਾ ਆਪਣੇ ਗੈਲ ਕਿਆ ਬਣਨਾ, ਆਪਾਂ ਨਿਊ ਨਹੀਂ ਕਹਿੰਦੇ ਵੀ ਆਪਾਂ ਬਚ ਗਏ, ਕੋਈ ਪਤਾ ਨਹੀਂ ਹੁੰਦਾ ਬਾਈ, ਕੁਦਰਤ ਕੇ ਰੰਗ ਹੈ, ਹਜੇ ਤਾਂ ਸਮਾਂ ਬਹੁਤ ਲੰਬਾ ਹੈ। ਸੋ ਬਾਈ ਸਾਰੇ ਮਤਲਬ ਜ਼ਿਮੀਂਦਾਰ ਭਾਈਆਂ ਨੂੰ ਮੇਰੀ ਉਹੀ ਬੇਨਤੀ ਹੈ ਵੀ ਬਾਈ ਰਲ ਮਿਲ ਕੇ ਸਮਾਂ ਕਟਾਇਓ ਸਾਰਿਆਂ ਦਾ, ਹਨਾ। ਕੋਈ ਜੋ ਜਿੰਨੇ ਕੁ ਜੋਗਾ ਹੈ, ਜੋ ਤਿਲ ਫੁੱਲ ਜੋ ਜਿਸਕਾ ਜਿਸ ਤਰ੍ਹਾਂ ਵੀ ਮਤਲਬ ਸਹਾਰਾ ਲਾ ਸਕਾ ਉਸ ਤਰ੍ਹਾਂ ਲਾਇਓ। ਜਿੰਨੇ ਕੁ ਜੋਗੇ ਆਪਾਂ ਬਾਈ ਆਪਾਂ ਵੀ ਮਦਦ ਕਰੇਂਗੇ, ਜਿੰਨੇ ਕੁ ਜੋਗੇ ਮਹਾਰਾਜ ਨੇ ਚਲੋ ਆਪਾਂ ਨੂੰ ਕਰਿਆ, ਉਨੀ ਕੁ ਮਦਦ ਆਪਾਂ ਵੀ ਕਰੇਂਗੇ। ਸੋ ਬਾਈ ਰਲ ਮਿਲ ਕੇ ਸਾਰੇ ਸਮਾਂ ਕਟਾਇਓ, ਜਿੰਨੇ ਕੁ ਜੋਗਾ ਜੋ ਹੈ ਬਾਈ, ਜਿਸਕਾ ਬਾਈ ਕੋਈ ਰਿਸ਼ਤੇਦਾਰ ਹੈ, ਕੋਈ ਯਾਰ ਦੋਸਤ ਹੈ, ਕੋਈ ਊਂ ਪਤਾ ਕਰਕੇ ਬਾਈ ਵੀ ਜਿੱਥੇ ਨੁਕਸਾਨ ਹੈ ਜਿਸਕਾ, ਵੀ ਵੀਡੀਓ ਬਣਾਣੇ ਕਾ ਸਿਰਫ ਆਪਣਾ ਯੋਹੀ ਮਕਸਦ ਥਾ ਇੱਕ ਅੱਜ ਕਾ, ਹੋਰ ਕੋਈ ਆਪਣਾ ਯੋ ਨਹੀਂ ਹੈ ਮਕਸਦ ਵੀ ਆਪਾਂ ਨਿਊ ਦਿਖਾ ਰਹੇ ਹੈਂ, ਆਪਾਂ ਹਮਦਰਦੀ ਹੈ ਜਾਂ ਉਹ ਹੈ, ਉਹ ਹੈ, ਅਗਲਾ ਕਹੇ ਵੀ ਊਈਂ ਫਿਰਾਂ, ਪਤਾ ਨਹੀਂ ਫੇਮਸ ਹੋਣੇ ਕੇ ਮਾਰੇ ਫਿਰਾਂ, ਫਲਾਣਾ ਫਿਰਾਂ। ਵੀ ਆਪਣਾ ਮਕਸਦ ਸਿਰਫ ਯੋਹੀ ਥਾ ਵੀ ਭਾਈ ਰਲ ਮਿਲ ਕੇ ਸਮਾਂ ਕਟਾਇਓ ਬਾਈ ਆਪਣੇ ਜ਼ਿਮੀਂਦਾਰ ਭਾਈਆਂ ਕਾ। ਆਪਾਂ ਵੀ ਉਹਨਾਂ ਕਾ ਹੀ ਹਿੱਸਾ ਇੱਕ, ਆਪਣੇ ਗੈਲ ਕੇ ਹੀ ਆ ਉਹ ਵੀ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਮਿਲਾਂ ਬਾਈ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਮਹਾਰਾਜ ਬਾਈ ਚੜ੍ਹਦੀ ਕਲਾ ਰੱਖੇ, ਸਾਰਿਆਂ ਕੇ ਪਰਿਵਾਰਾਂ ਮਾ ਬਰਕਤਾਂ ਰੱਖੇ, ਕੰਮਾਂ ਕਾਰਾਂ ਮਾ ਬਰਕਤਾਂ ਰੱਖੇ। ਠੀਕ ਹੈ ਜੀ, ਧੰਨਵਾਦ ਬਾਈ ਬਹੁਤ ਬਹੁਤ ਦੁਬਾਰੇ ਫਿਰ ਵੀਡੀਓ ਦੇਖਣੇ ਵਾਸਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।